ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਬਲੌਗ ਵਿੱਚ। ਤੇ ਆਪਾਂ ਆਏ ਹੋਏ ਤੇ ਬਾਈ ਪੂਰੀ ਬਣਾਉਣ ਲਈ ਮੋਟਰ ਪਾ। ਤੇ ਬਾਈ ਕੱਲਾ ਹੀ ਲੱਗਿਆ ਹੋਇਆ ਅੱਜ। ਸਾਰੇ ਕਹਿੰਦੇ ਆਪਣੀ ਛਾਂਗੀ ਦੇ ਹੁੰਦੇ।
ਛੰਗਣੇ ਚਾਹੀਦੇ ਆ।
ਅੱਛਾ, ਹੋਰ ਸੁਣਾ?
ਬਸ ਠੀਕ ਆ।
ਮੈਂ ਤਾਂ ਇੱਧਰ ਨੂੰ ਕੱਖ ਦੇਖਣ ਆਇਆ ਤਾ।
ਕੱਖ?
ਕਲਗੀ ਤੇ ਖੜਾ ਹੋਵੇ।
ਕੱਖ ਤਾਂ ਆਹੀ ਆ, ਮਾੜਾ ਮੋਟਾ ਜਿਹਾ ਖੜਾ, ਦੇਖ ਲੈ ਜੇ ਵੱਢਣਾ।
ਨਾ, ਸਹਿਲ ਤਰ੍ਹਾਂ ਦੇ ਤੇ ਦੇਖਿਆ ਮੈਂ ਇੱਥੇ ਖੜਾ।
ਅੱਛਾ।
ਉਹ ਵੱਢੂਗਾ, ਗੇੜਾ ਮਾਰਨ ਆਇਆ ਤਾ ਮੈਂ ਤਾਂ ਇੱਧਰ ਨੂੰ।
ਕੱਲ ਪਰਸੋਂ ਨੂੰ ਜੀਰੀ ਵੱਢ ਹੋਣੀ ਆ।
ਹਾਂ।
ਚੱਲ ਪੈਣਾ ਕੰਮ ਹੁਣ ਜੀਰੀਆਂ ਦਾ।
ਹੁਣ ਇਹ ਚੈੜਾ ਹੀ ਚੱਲਿਆ ਕਰਨਾ।
ਚੈੜਾ। ਉਹ ਹਰਾ ਹੈ ਨਹੀਂ ਕਿਸੇ ਦਾ, ਮੀਂਹ ਨੇ ਹੋਣ ਦਿੱਤਾ।
ਤੁਸੀਂ ਯਾਰ ਕੀ ਬੀਜਿਆ ਨੀ ਚਾਰਾ?
ਬੀਜਣਾ ਕਿਤੇ, ਮੀਂਹ ਨਹੀਂ ਹਟੇ।
ਪਪੂਲਰ ਚ ਕਿੱਥੇ ਬੀਜ ਹੁੰਦਾ ਤਾਂ ਹੁਣ?
ਪਪੂਲਰਾਂ ਚ ਘੱਟ ਹੁੰਦਾ।
ਉਹ ਚਰੀ ਚੁਰੀ ਹੁੰਦੀ ਇਹਦੇ ਵਿੱਚ ਤਾਂ ਮਾੜੀ ਮੋਟੀ।
ਨਾ, ਇਹ ਤਾਂ ਬਾਜਰਾ ਹੋ ਜਾਂਦਾ, ਪਰ ਗੇਤਾ ਬੀਜਣਾ ਪੈਂਦਾ।
ਹਾਂ।
ਤੇ ਗੇਤਾ ਤਾਂ ਹੁੰਦਾ ਨਹੀਂ।
ਆਹੋ। ਦੋ ਤਿੰਨ ਲਾਈਨਾਂ ਛਾਂਗਤੀਆਂ, ਤੀਜੀ ਨੂੰ ਲੱਗਿਆ ਪਿਆ।
ਤੀਜੀ ਲਾਈਨ ਲੱਗਿਆ।
ਉਹ ਲਿਆ ਯਾਰ ਤੂੰ ਢਾਂਗੂ ਜਿਹਾ, ਜਿਹਨੂੰ ਦਾਤੀ ਲਾ ਕੇ ਡੰਡੇ ਨੂੰ।
ਉਹ ਤਾਂ ਬਹੁਤ ਜ਼ੋਰ ਲੈਂਦਾ, ਆਹ ਕੰਮ ਸੌਖਾ।
ਨਹੀਂ ਜੇ।
ਬੰਨ੍ਹ ਕੇ ਡੰਡੇ ਨੂੰ।
ਹਾਂ। ਨਹੀਂ, ਉਹ ਚੱਕ ਲੈ ਯਾਰ, ਦਾਤ ਹੀ ਆ, ਦਾਤ ਕਾ ਟੱਕ ਮਾਰੀ ਚੱਲ।
ਦਾਤ ਨਾਲ ਨਹੀਂ ਚੱਲਣਾ।
ਸਫਾਈ ਨਹੀਂ ਹੁੰਦੀ ਕਰ।
ਆਹ ਰਹਿ ਜਾਂਦੀਆਂ, ਇਹ ਖਰਾਬ ਹੋ ਜਾਂਦਾ ਬੂਟਾ।
ਅੱਛਾ। ਹਾਂ, ਰਹਿ ਜਾਂਦੀ ਫਿਰ।
ਦਾਤ ਦਾ ਕੰਮ ਤਾਂ ਜਾਂ ਚੱਲਦਾ ਹੁੰਦਾ ਜਾਂ ਵੱਢ ਤੇ ਬੂਟੇ ਜੜ ਤੋਂ।
ਅੱਛਾ। ਅਮਨ?
ਅਮਨ ਪਤਾ ਨਹੀਂ ਘਰਾਂ ਘੁਰਾਂ ਹੋਣਾ।
ਅੱਛਾ।
ਆਇਆ ਤਾਂ ਹੈ ਨਹੀਂ ਅੱਜ ਇੱਧਰ ਨੂੰ। ਘਰਾਂ ਹੋਊਗਾ।
ਜਾਂਦਾ ਤਾਂ ਉੱਧਰ ਨੂੰ, ਰੋਪੜ ਵੱਲ ਨੂੰ।
ਅੱਛਾ, ਚਮਕੌਰ ਕਹਿੰਦਾ ਤਾਂ ਜਾਣਾ।
ਅੱਛਾ। ਹੋਰ ਸੁਣਾ, ਕਰ ਲਾ ਕੰਮ। ਮਤਲਬ ਕਿ ਮੈਂ ਕਿਤੇ ਮੋਟਰ ਮੂਟਰ ਪਾ ਹੋਣੇ ਜਦ ਦੇਖ ਇੱਧਰ।
ਮੈਂ?
ਹਾਂ।
ਮੈਂ ਇੱਥੇ ਬੂਟੇ ਜੇ ਮਖਾਂ ਛਾਂਗ ਦਵਾਂ, ਤੇ ਜਵੀ ਬੀਜਣੀ ਇਹਦੇ ਚ।
ਜਵੀ ਬੀਜੂਗਾ? ਚੱਲ ਡੰਗਰਾਂ ਜੋਗੀ ਹੋ ਜੂ।
ਪਰਸੋਂ ਨੂੰ ਬੀਜ ਦੇਣੀ ਸਮਝ ਲਾ, ਜੜਾਂ ਹੀ ਸਾਫ਼ ਕਰਕੇ ਮਾੜੀ।
ਮੈਨੂੰ ਬੰਟੀ ਮਿਲਿਆ, ਬੰਟੀ ਕਹਿੰਦਾ ਖੈਰਾਬਾਦ ਤੱਕ ਜਾ ਕੇ ਆਣਾ। ਮੈਂ ਕਿਹਾ ਮੈਂ ਤਾਂ ਆਪ ਚੱਲਿਆ ਉੱਥੇ ਨੂੰ, ਮੋਟਰ ਵੱਲ ਨੂੰ ਕੱਖ ਦੇਖੀਏ।
ਉਹ ਪੱਖਾ ਰੱਖ ਕੇ ਆਉਣਾ ਉਹਨੇ, ਪੱਖਾ ਸੜ ਜਾਏਗਾ।
ਅੱਛਾ।
ਘਰਾਂ ਫਰਕ ਆ। ਤਿੰਨ ਪੱਖੇ ਸੜ ਲਏ।
ਪਰ ਇੱਕ ਗੱਲ ਆ, ਉਰੇ ਹਵਾ ਚੱਲੀ ਜਾਂਦੀ ਆ।
ਬੂਟਿਆਂ 'ਚ ਹਵਾ ਲੱਗਦੀ ਆ।
ਹਾਂ। ਜਦੋਂ ਕਿਤੇ ਗੰਨੇ ਗੁੰਨੇ 'ਚ ਖੜਦਾ ਹੁੰਦਾ ਇਸ ਟਾਈਮ, ਮਰ ਜਾਣਾ ਇਹਦਾ ਗਰਮੀ 'ਚ।
ਸੇਕ ਬਹੁਤ ਆ।
ਹਾਂ। ਚੱਲ ਮਿਲਣੀ ਫਿਰ, ਬਣ ਗਿਆ।
ਟੌਰ ਹੋ ਗਈ।
ਆਹ ਤਰੀਕੇ ਦਾ ਵਧੀਆ। ਆਹ ਤਰੀਕਾ ਵਧੀਆ। ਸ਼ਾਸਤਰ ਹੀ ਆ ਤੇਰਾ।
ਕੋਈ ਵੀ ਕੰਮ ਆ।
ਲੈਣਾ ਤਾਂ ਹੈ ਯਾਰ, ਨਵੀਂ ਚੀਜ਼ ਦਾ ਫਾਇਦਾ।
ਹਾਂ।
ਕੋਈ ਵੀ ਕੰਮ ਹੋਵੇ ਚਾਹੇ।
ਦਿਮਾਗ ਨਾਲ ਚੱਲਦਾ ਕੰਮ।
ਹਾਂ, ਦਿਮਾਗ।
ਹੋਰ ਸੁਣਾ ਫਿਰ ਤੂੰ।
ਠੀਕ ਆ ਹੋਰ।
ਜੀਰੀ ਠੀਕ ਆ ਤੇਰੀ?
ਹੈਂ?
ਜੀਰੀ?
ਜੀਰੀ ਠੀਕ ਆ ਮੇਰੀ ਨੂੰ, ਹਜੇ ਡੋਡੀ ਡਾਡੀ ਕੁਛ ਨਹੀਂ ਪਿਆ।
ਹਾਂ, ਮੈਂ ਕਹਿੰਦਾ ਤਾਂ ਮੰਤਰੇ ਮਾਰਤਾ।
ਉਹ ਨਿਸਰਨ ਲੱਗੀ, ਨਿਸਰੀ ਆ ਹੁਣ।
ਅੱਛਾ, ਨਿਸਰੀ ਆ।
ਕੱਲ੍ਹ ਜਾ ਕੇ ਪੱਕਣਾ, ਜਾਂ ਤੁਹਾਡੀ ਵੱਢ ਹੋਣੀ ਆ, ਫਿਰ ਜਾ ਕੇ ਮੇਰੀ ਵੱਢ ਹੋਣੀ ਆ।
ਤੇਰਾ ਤਾਂ ਕੰਮ ਹੋਰ ਹੈ ਨਾ।
ਹਾਂ।
ਹੁਣ ਰੌਲਾ ਪੈਣਾ ਅੱਗ ਉੱਗ ਦਾ, ਬਾਅਦ ਚੋਂ ਕਿਹੜਾ ਰੌਲਾ ਪੈਂਦਾ?
ਆਹੋ।
ਤੈਨੂੰ ਤੇਰਾ ਨਿਬੜ ਲੈਣਾ।
ਮੇਰਾ ਤਾਂ ਗੁਪਤ ਦਾਨ ਆ।
ਤੇਰਾ ਤਾਂ ਗੁਪਤ ਜਾਨੇ ਹੋ ਜਾਂਦਾ ਕੰਮ ਫਿਰ।
ਜਾਤੀ ਜਾਤੀ ਕਿਹੜਾ ਕੁਛ ਦਾ।
ਯਾਰ ਹੁਣ ਜ਼ਿਮੀਂਦਾਰ ਕਿਆ ਕਰਨ, ਅੱਗ ਨੂੰ ਵਾਲਾ ਪਤਾ ਨਹੀਂ।
ਹਾਂ।
ਪੈਸਾ ਕਿਹੜੇ ਦੇਣਾ ਸੌਖਾ।
ਆਹੋ।
ਉਸੀ ਪਰ ਸੀਟਰ ਵਾਲਾ 3-3 ਹਜ਼ਾਰ ਰੁਪਏ ਮੰਗਦੇ ਆ।
ਹਾਂ।
ਬੰਦਾ ਕਿੱਥੇ ਦੇ ਦੂ?
ਜਲ ਕੀ ਫਾਇਦਾ?
ਕਿ ਨਹੀਂ? ਕਿੱਥੇ ਬੰਦੇ ਨੇ 1000 ਰੁਪਏ ਨਾਲ ਕਿੱਲਾ ਬੀਜਣਾ। ਉਹ
ਆਹੋ।
ਮਾਰ ਕੇ ਤਵੀਆਂ ਦਾ ਪਾੜ।
ਹਾਂ।
ਕੱਢ ਕੇ ਰੂਟਾਵੇਟਰ ਦੀ ਪਾੜ, ਛਿੱਟਾ ਮਾਰ ਕੇ ਹੋ ਜਾਂਦਾ।
ਹੋ ਜਾਂਦਾ, ਹੋ ਜਾਂਦਾ।
ਹੋਰ ਕੀ।
ਜਿਹਨਾਂ ਨੇ ਦੋ ਦੋ ਤਿੰਨ ਤਿੰਨ ਕਿੱਲਾ ਰੂਟਾਵੇਟਰ ਫੇਰਨੇ ਆ, ਉਹਨਾਂ ਦਾ ਤਾਂ ਆਲੂ ਵਾਲਾ ਕੰਮ ਆ, ਆਲੂ ਲਾਣੇ ਜਿਹਨੇ।
ਪੈਸੇ ਦੇ ਹਿਸਾਬ ਨਾਲ, ਜਿਹਦੇ ਕੋਲ ਪੈਸਾ ਉਹਨੇ ਤਾਂ ਵੱਧ ਵਾਹੀ ਕਰਨੀ ਆ।
ਹਾਂ।
ਹੁਣ ਜਿਹੜੇ ਮਾਤੜ ਨੇ ਦੇਖਿਆ, ਉਹਨੇ ਤਾਂ ਆਪਣਾ ਇੱਕ ਦੋ
ਵੀ ਭਾਈ ਸਰਦਾ, ਚੱਲ ਕਰ ਦਿੰਨੇ ਆ।
ਹਾਂ।
ਜਿੱਕਣਾ ਸਰਦਾ, ਉਕਣਾ ਕਰ ਦਿੰਨੇ ਆ।
ਨਾਲੇ ਕਣਕ ਤਾਂ ਹੋ ਹੀ ਜਾਂਦੀ ਹੈ ਵਧੀਆ।
ਹਾਂ।
ਕਣਕ ਦਾ ਨਹੀਂ ਇੰਨਾ ਰੌਲਾ ਹੁੰਦਾ।
ਕਣਕ ਦਾ ਤਾਂ ਐ ਯਾਰ, ਸੁਪਰ ਸੀਡਰ ਮਾ ਪਾਏ ਆ, ਚੱਲ ਭਾਈ। ਉਹ ਪਾਣੀ ਵੀ ਨਹੀਂ ਮੰਗਦੀ ਹੈਗੀ ਬਹੁਤਾ, ਜਿੱਕਣਾ ਜੀਰੀ ਮੰਗਦੀ ਆ।
ਹਾਂ।
ਜੇ ਜੀਰੀ ਸਿਆਲ ਮਾ ਹੋਵੇ, ਕਣਕ ਗਰਮੀ ਚ ਹੋਵੇ।
ਤੇ ਜੀਰੀ ਨੇ ਪੱਕਣਾ ਨਹੀਂ।
ਜੀਰੀ ਨੇ ਹਰੀ ਰਹਿਣਾ।
ਕਣਕ ਨੇ ਜੇ ਗਰਮੀ 'ਚ ਛੇਤੀ ਵੱਲ ਕੱਢ ਜਾਣੀ।
ਆਹੋ।
ਤੇ ਧੁੱਪ 'ਚ ਵੱਲ ਕੱਢਦੀ ਆ।
ਹਾਂ।
ਇਹਨੇ ਵਧਣਾ ਹੀ ਨਹੀਂ। ਤੇ ਸਿਆਲ ਦੀ ਫਸਲ ਹੈ, ਸਿਆਲ 'ਚ ਹੀ ਚੱਲਣੀ। ਜੀਰੀ ਗਰਮੀ ਦੀ ਫਸਲ ਹੈ, ਗਰਮੀ 'ਚ ਚੱਲਣੀ।
ਜਿਹੜੀ ਚੀਜ਼ਾਂ ਚੱਲਣੀ, ਉਹ ਤਾਂ ਤਲੇ ਚੱਲਣੀ ਹੈ। ਇਹ ਵੀ ਚੱਕਰ ਆ। ਉਹ ਬੂਟੇ ਨੂੰ ਜ਼ਿਆਦਾ ਟਾਹਣੀ।
ਹੈਂ?
ਉਹ ਬੂਟੇ ਨੂੰ ਜ਼ਿਆਦਾ ਟਾਹਣੀਆਂ ਚੱਲਿਆ ਪਿਆ।
ਬਾਹਰ ਵਾਲੇ ਜਿਹੜੇ ਬਾਹਰ ਬੂਟਾ ਚਲੇ ਜਾਂਦਾ ਨਾ, ਉਹਨੂੰ ਫਿਰ ਜ਼ਿਆਦਾ ਹੋ ਜਾਂਦਾ।
ਹਾਂ। ਅੱਛਾ।
ਜਿਹੜੇ ਗੱਭੇ ਵਾਲੇ ਨੂੰ ਸ਼ੌਰੇ ਕਰਕੇ ਫਿਰ ਘੱਟ ਹੁੰਦਾ।
ਤੇਰੇ ਕਈ ਬੂਟੇ ਮੈਂ ਦੇਖਿਆ ਵਿੱਚ ਵਿਚਾਰੇ ਨੂੰ ਉਹ ਇਹਦੇ ਖਰਾਬ ਹੀ ਇਹ।
ਸੁੱਕ ਜਾਂਦੇ ਆ।
ਸੁੱਕੇ ਤੇ ਗਿਰੇ ਪਏ ਆ। ਇੱਕ ਅੱਧਾ ਹਵਾ ਕਾ ਗਿਰ ਜਾਂਦਾ।
ਗਿਰੇ ਵੀ ਨਹੀਂ, ਸੁੱਕ ਗਏ ਤੇ।
ਅੱਛਾ, ਸੁੱਕ ਗਏ। ਮਤਲਬ ਕਿਵੇਂ?
ਆਪੇ ਪਹਿਲਾਂ ਹੀ ਜਦ ਲਾਏ, ਉਹ ਤੋਂ ਬਾਅਦ ਵਿੱਚ ਸੁੱਕ ਗਏ।
ਅੱਛਾ।
ਪਾਣੀ ਵੀ ਲਾਇਆ ਤਾਂ।
ਇਹ ਕਿਹੜਾ ਉਧਰ?
ਕਈ ਪੱਟਣ ਲੱਗੇ ਗਲਤੀ ਕਰ ਦਿੰਦੇ ਆ ਨਾ।
ਹਾਂ।
ਐਤਕੀ ਤਾਂ ਵਿਮਕੋ ਵਾਲਿਆਂ ਦੇ ਬੂਟੇ ਬਹੁਤ ਸੁੱਕੇ।
ਵਿਮਕੋ ਵਾਲੇ ਦੇ?
ਜਿਹੜਿਆਂ ਨੇ ਲਾਏ ਉਹਨਾਂ ਦੇ 100-100 ਬੂਟਾ ਸੁੱਕ ਗਿਆ ਇਕੱਠਾ ਹੀ।
ਜਿਹੜੇ ਭਾਈ ਆਪਣੀ ਪਨੀਰੀ ਲਾਉਂਦੇ ਆ ਘਰ ਦੀ ਬਣਾ ਕੇ, ਉਹਨਾਂ ਦੇ ਬੂਟੇ ਵੀ ਚੱਲਦੇ ਕੁਛ।
ਹਾਂ। ਉਹਨਾਂ ਦੇ ਚੱਲਦੇ।
ਚੱਲਦੇ ਆ ਬਈ, ਚੱਲਦੇ ਕਾਹਨੂੰ, ਦੌੜਦੇ ਹੀ ਆ। ਐ ਸਿੱਧਾ ਸਟ੍ਰੇਟ ਬੂਟਾ ਖੜਦਾ ਜਿਵੇਂ ਐ ਖੜਾ।
ਘਰ ਦੀ ਗਾਹ ਦੇਖਦਾ, ਘਰ ਦੇ ਲਾਵੇ ਬੂਟੇ ਬਈ। ਆਪ ਪਨੀਰੀ ਤਿਆਰ ਕਰ ਲਵੇ, ਬੇਸ਼ੱਕ ਚਾਹੇ ਟਾਈਮ ਲੈ ਜਾਵੇ, ਪਰ ਚੱਲਦਾ ਬੂਟਾ। ਦੁਖਦਾ ਨਹੀਂ ਫਿਰ। ਜਿਹੜੇ ਹਿਸਾਬ ਨਾਲ ਗਿਰਦੇ ਆ, ਇਹਦਾ ਵੀ ਫਿਰ ਉਹ ਕਰਦੇ ਆ। ਹਾਂ, ਫਿਰ ਕਿਆ ਕਹੂੰਗੇ ਆਪਾਂ? ਲੈ ਵੀ ਬਾਈ, ਹੋ ਚੱਲੇ ਆ ਕੰਮ।
ਰਹਿ ਗਏ ਦੋ ਬੂਟੇ, ਆਉ ਰਹਿ ਗਏ ਪੰਜ ਸੱਤ ਲੈਣਾ।
ਆਹੋ।
ਉਹ ਤਾਂ ਬਸ ਛੋਟੀਆਂ ਥੋੜਾ ਤਰਕੋਣੇ ਹੀ ਚਲੇ ਜਾਂਦਾ ਨਾ।
ਤਰਕੋਣੇ ਚ ਉਹ ਛੋਟੀ ਛੋਟੀ ਹੁੰਦੀ ਜਾਈ ਜਾਂਦੀ ਲੈਣਾ।
ਤੇ ਲੈਣ ਦੇ ਚਾਰ ਚਾਰ ਪੰਜ ਪੰਜ ਬੂਟੇ ਘਟਦੇ ਜਾਂਦੇ।
ਇੱਧਰ ਜੇ ਉੱਧਰ ਤੇ ਇੱਧਰ ਨੂੰ ਆਂਦਾ, ਉੱਧਰ ਤੇ ਵੱਧਦੇ ਜਾਣੇ ਤੇ।
ਹਾਂ।
ਉੱਧਰਲਾ ਛੇਤੀ ਨਿਬੜ ਜਾਂਦਾ ਫਿਰ।
ਉੱਧਰ ਤਾਂ ਛਾਵਾਂ ਖਤਮ ਹੋ ਜਾਣੀ, ਉੱਧਰ ਤਾਂ ਧੁੱਪਾਂ ਲੱਗਣ ਲੱਗ ਜਾਣੀ ਸੀ।
ਇੱਧਰ ਤਾਂ ਛਾਵਾਂ ਹੁੰਦੀ ਜਾਂਦੀ ਉੱਧਰ ਨੂੰ।
ਇੱਧਰ ਤੇ ਆਇਆ ਵੀ ਇੱਧਰ ਤੇ ਘਟਦਾ ਚਲੇ ਜਾ, ਪਿੱਛੇ ਧੁੱਪ ਆਉਣੀ, ਉਰੇ ਤੇਰੇ ਪੇ ਧੁੱਪਾਂ ਨਹੀਂ ਆਉਣੀ।
ਅੱਛਾ।
ਹਾਂ, ਜੇ ਤੂੰ ਉੱਧਰ ਤੇ ਘਟਦਾ ਆ ਜਾਂਦਾ, ਤੈਨੂੰ ਧੁੱਪ ਨੇ ਖਾ ਲੈਣਾ ਤਾ।
ਅੱਛਾ। ਛੰਗਾਈ ਸ਼ੁਰੂ ਕਰਤੀ ਫਿਰ। ਇਹ ਵੱਜਿਆ ਤਾਂ ਮੇਰੀ। ਚੱਲ ਫਿਰ ਚੱਲਦੇ ਆ। ਹੋਰ ਬਾਈ, ਲਿਆਂਦਾ ਰੇਤਾ?
ਸਤਿ ਸ੍ਰੀ ਅਕਾਲ। ਹਾਂ ਬਾਈ, ਕੱਲ੍ਹ ਦੋ ਗੇੜੇ ਕੱਲ੍ਹ ਲਾਤੇ ਤੇ ਆਪਾਂ ਨੇ।
ਅੱਛਾ।
ਆ ਇੱਕ ਹੁਣ ਲਾਤਾ।
ਦਰਖਤਾਂ ਦੇ ਵੀ ਛੰਗਾਈ ਸ਼ੁਰੂ ਕਰਤੀ ਇਹਨੇ ਭੂਰੀ ਨੇ।
ਪਪੂਲਰ?
ਹਾਂ।
ਹਾਂ, ਆਪਾਂ ਵੀ ਛਾਂਗੂ, ਹਜੇ ਰੁਕ ਕੇ ਛਾਂਗੂ, ਮੀਂਹ ਦਾ ਡਰ ਆ।
ਮੈਂ ਉਹਨੂੰ ਕਿਹਾ ਤਾਂ ਮੈਂ ਹਲੇ ਪੱਤੇ ਝਾੜ ਲੈਂਦੇ, ਪੱਤੇ ਦੇ ਬਗੈਰ ਹੀ ਛਾਂਗਦੇ ਨੇ।
ਪਤਾ ਕਿਆ ਹੈ, ਜੇ ਪੱਤਿਆਂ ਦਾ ਵੀ ਨਹੀਂ ਕੋਈ ਫਾਇਦਾ।
ਹਾਂ।
ਹੁਣ ਵੱਢਤੀ ਆਪਾਂ ਨੇ, ਗੱਠ ਵੱਢਦੇ ਆ ਜ਼ਿਆਦਾ।
ਹਾਂ।
ਪਾਣੀ ਹੁੰਦਾ, ਮੀਂਹ ਪੈ ਗਿਆ, ਉਹ ਪਾਣੀ ਲੱਗ ਜਾਂਦਾ ਉੱਥੇ।
ਮੈਂ ਕਿਹਾ ਰਹਿਣ ਦੇ ਹਲੇ, ਮੈਂ ਕਿਹਾ ਮੈਂ ਕਿਹਾ ਬੂਟਾ ਪਟਣ ਲੱਗ ਜਾਣਾ ਜੇ ਮੀਂਹ ਆ ਗਿਆ।
ਬੂਟਾ ਫੁੱਟਣ ਲੱਗ ਜਾਂਦਾ ਦੁਬਾਰੇ। ਫਿਰ ਸਫਾਈ ਨਹੀਂ ਰਹਿੰਦੀ ਪਪੂਲਰ ਦੀ।
ਆਹੋ, ਤੇ ਉਹ ਮੈਨੂੰ ਵੀ ਦੱਸਿਆ ਮਤਲਬ ਕੀ ਆ ਕਿ ਨੇ, ਕਹਿੰਦਾ ਟੇੜਾ ਹੀ ਆ ਲਾਈ ਜਾਂਦੀ ਆ, ਕਹਿੰਦਾ ਪਟਾ ਲਾਈ ਜਾਂਦਾ ਇਹ।
ਖਰਾਬ ਹੋ ਜਾਂਦਾ ਬੂਟਾ। ਬੂਟੇ ਦੀ ਛੰਗਾਈ ਦਾ ਟਾਈਮ ਹਜੇ ਅਗਲਾ ਮਹੀਨਾ ਪਿਆ।
ਜੇ ਸਿਉਂਕ ਜੀ ਨਹੀਂ ਹੁੰਦੀ, ਉਹ ਲਾਈ ਜਾਂਦੀ।
ਫਿਰ ਖਰਾਬ ਹੋਣ ਲੱਗ ਜਾਂਦਾ। ਬਾਕੀ ਉਹਦੇ ਨਾਲ ਇੱਕ ਧੋ ਧੂ ਤੀ ਆਪਾਂ ਨੇ ਨਾ, ਹੁਣ ਸਾਡਾ ਬਾਈ ਮਿਸਤਰੀ ਆਊਗਾ ਕੱਲ੍ਹ ਨੂੰ ਤੇ ਹੁਣ ਦੱਸਣ ਆਊ ਲੈਵਲ, ਲੈਵਲ ਕਰਨਾ ਫਿਰ।
ਲੈਵਲ ਕਰਦੇ ਫਿਰ। ਬਾਕੀ ਹੋਰ ਕੰਮ, ਰੇਤਾ ਗੇਰਤਾ ਏ।
ਬਾਕੀ ਦੇਖਦੇ ਹੁਣ ਕਿੰਨਾ ਕੁ ਇੱਥੇ ਢਾਲ ਬਣਾਉਣੀ ਆ।
ਉਧਰ ਨੂੰ ਪਾਣੀ ਨਿਕਲਦਾ ਕਰੂਗੀ ਹਨਾ। ਬਣਿਆ ਹੀ ਹੋਇਆ ਉਧਰ ਦਾ ਬੰਤਾਲਾ ਹੀ ਆ। ਹੋਰ ਸੁਣਾ।
ਉਹ ਵੀ ਇੱਧਰ ਵੀ ਟੀਨਾਂ ਪਾਉਣੀਆਂ ਉੱਥੇ ਵੀ।
ਉਧਰ ਟੋਕੇ ਵਾਲੀ ਮਸ਼ੀਨ ਨੂੰ, ਟੋਕੇ ਵਾਲੀ ਮਸ਼ੀਨ ਨੂੰ। ਹਾਂ। ਡਾਂਗਾਂ ਖੜੀਆਂ ਦੇਖ ਲੈ।
ਮੈਂ ਤਾਂ ਤੇਰਾ ਉਹ ਲੈਣਾ, ਮੈਂ ਇਹਨੇ ਸਲਾਹ ਦਿੱਤੀ।
ਚਾਰੇ ਪੰਜੇ ਪਾਸੇ ਘੋੜੇ। ਐਂ ਕਹਦੇ ਕਰਦੇ ਨੇ, ਮੈਂ ਤੁਹਾਨੂੰ ਉੱਧਰਲੇ ਛੱਡ ਦਿੰਦਾ, ਇੱਧਰ ਹੁਣ ਮੈਨੂੰ ਹੁਣ ਦੇ ਦਿਓ, ਹੁਣ ਮੈਂ ਇੱਧਰ ਘੋੜੇ ਛੱਡਦਾ।
ਬੇਬਸ ਹਾਂ ਜੀ, ਤਾਂ ਐਂ ਕਰਦਾ ਵੀ।
ਇੱਧਰ ਵੀ ਘੋੜੇ ਹੋਣੇ, ਇੱਧਰ ਵੀ ਘੋੜੇ, ਇੱਧਰ, ਉੱਧਰ, ਜਿੱਥੇ ਜਾਈਏ ਘੋੜੇ ਹੀ ਘੋੜਾ ਹੋਵੇ।
ਚਾਰੇ ਪਾਸੇ। ਚਾਰੇ ਪਾਸੇ ਘੋੜੇ ਹੋਵੇ।
ਕਰੂ ਮਹਾਰਾਜ ਕਿਰਪਾ, ਲਿਆਵਾਂਗੇ ਹੋਰ।
ਹਾਂ।
ਨਗੀਨੇ ਘੈਂਟ ਘੈਂਟ ਜਿਹੇ।
ਆਹੋ।
ਤੇ ਹੁਣ ਦੀ ਤਾਂ ਸਲਾਹ ਵੀ ਇੱਕ ਤਾਂ ਹੁਣ ਵਿਆਹ ਕਰਕੇ ਫਿਰ ਸੰਭਾਲ ਨਹੀਂ, ਤਾਂ ਹੀ ਤਾਂ ਉਹ ਸਿਆਰ ਦਾ ਦਿੱਤਾ ਆਪਾਂ ਨੇ।
ਆ ਡੈਕ ਕਰ ਲਿਆ ਠੀਕ ਹੈ?
ਨਹੀਂ, ਇਹ ਤਾਂ ਫੇਰ ਜੋੜ ਤੱਕਣੇ ਫੱਟੀ ਮਾਰ ਕੇ ਵੇਖਾ ਫੇਰ ਥੋੜਾ।
ਦੇਖਾਂ। ਥੋੜਾ ਮਾਰ ਮਾਰ ਕੇ ਸੈੱਟ ਕਰਤਾ ਹੈ।
ਹਾਂ, ਉਕਣੇ ਫੇਰ ਜੋੜਤੀ।
ਆ ਫੇਰ ਰਾਮਗੜੀਆ ਬਣ ਗਿਆ।
ਆਲਣਾ ਪਿਆ ਹੋਇਆ ਤਾਂ।
ਹਾਂ।
ਕਾਟੋ ਦਾ।
ਅੱਛਾ।
ਇਹ ਕਰਾਉਣਾ ਨਾ, ਥੋੜੇ ਨੂੰ ਹੱਥ ਲਾਵਾਂਗੇ। ਇੱਕ ਤਾਂ ਆਪਾਂ ਨੇ ਇੰਨਾ ਜੂ ਵਢਾ ਦੇਣਾ ਵਿੱਚੋਂ।
ਅੱਛਾ।
ਇੰਨਾ ਪੀਸ।
ਅੱਛਾ, ਛੋਟਾ ਕਰਾਣਾ ਹੈ ਨਾ?
ਹਾਂ, ਛੋਟਾ ਕਰਾ ਕੇ, ਜ਼ਿਆਦਾ ਛੋਟਾ ਵੀ ਨਹੀਂ ਕਰਾਉਣਾ, ਉਨਾ ਕਰਾਉਣਾ ਵੀ ਜਿਹੜਾ ਪਿੱਛੇ ਵੀ ਦਿਖੀ ਜਾਵੇ। ਵੀ ਮੰਨ ਕੇ ਚੱਲ, ਇੰਨੀ ਜਗ੍ਹਾ ਬਕਸੇ ਦੇ ਥੱਲੇ ਦਿਖਣੀ ਚਾਹੀਦੀ ਆਪਾਂ ਨੂੰ, ਇੰਨੀ, ਆਹ ਨਾੜ ਤੱਕ।
ਅੱਛਾ।
ਇੰਨਾ ਬਕਸਾ ਛੋਟਾ ਕਰਾ ਦੇਣਾ ਹੁਣ।
ਇੰਨਾ ਕੁ ਦਿਖਣਾ ਚਾਹੀਦਾ ਆਪਾਂ ਨੂੰ।
ਵਾਲਾ ਲਾ ਦੇਣਾ ਬਸ।
ਚਾਰ ਬੇਸ ਵਾਲਾ?
ਹਾਂ, ਇਹ ਸਾਰੀ ਰੱਦ ਵੜ ਦੇਣੀ ਇਹਦੀ, ਨਿਬੇੜ ਦੇਣਾ। ਪੰਜਾਬ ਦੇ ਟਾਈਮ 'ਚ ਜਿਹੜਾ ਸਵਾਦ ਤੇ ਦੇਖ ਲਿਆ।
ਆਪੇ ਰਾਮਗੜੀਆ ਬਣ ਗਿਆ ਤਾਂ ਹੈ ਜਦ ਤਾਂ। ਥੋੜਾ ਦੇ, ਥੋੜਾ, ਥੋੜਾ।
ਕੀੜੀ ਦੀ ਉਹਦੀ ਉੱਪਰ ਲਈ ਹੋਵੇ ਪਾਣੀ ਨੂੰ। ਤੇ ਬਈ ਜਿੱਦਣ ਆਪਣਾ ਮਿੱਟੀ ਦੀ ਸੇਵਾ ਚੱਲਦੀ ਤੇ ਇੱਧਰ ਪਹੀ ਪੂਈ ਸਵਾਰੀ ਆ, ਉਦੋਂ ਪੱਟ ਗਿਆ ਤਾ ਇਹ।
ਉਦੋਂ ਤੈਂ ਬ੍ਰੇਕ ਲਾ ਲਈ।
ਉਹ ਨਹੀਂ, ਬ੍ਰੇਕ ਨਹੀਂ ਲਾਈ, ਉਹ ਪਤਾ ਕਿਆ ਹੋਇਆ?
ਹਾਂ।
ਉਹ ਟਰਾਲੇ ਦੇ ਨਾ ਜਿਹੜੇ ਉੱਪਰ ਨੁੱਕਰ ਹੁੰਦੀ ਆ, ਹਾਂ, ਉਹ ਫਸ ਗਈ।
ਉਹ ਜਿਹੜਾ ਬਿੱਡ ਆ, ਬਿੱਡ ਦੇ ਵਿੱਚ ਫਸ ਗਿਆ, ਅਨੇ ਉਹ ਸਾਰਾ ਡੈਕ ਨਹੀਂ ਫਸਿਆ।
ਬਿੱਡ ਨੇ ਫਸਾ ਲਿਆ, ਬਿੱਡ। ਇਹ ਆ ਪਿਛਲਾ ਫੱਟਾ ਥਾਣੀ ਪੱਟ ਲਿਆ ਤਾਂ ਹੀ।
ਹਾਂ, ਨੁਕਸਾਨ ਨਹੀਂ ਹੋਇਆ ਪਰ ਯਾਨੀ ਕਿ ਬਚ ਗਏ ਬਈ।
ਕੋਈ ਚੱਕਰ ਨਹੀਂ। ਹਾਂ। ਆ ਗਿਆ ਬੰਦਾ ਸਾਡਾ, ਚੱਲ ਮਿਲਦੇ ਆ।
ਮਿਸਤਰੀ ਸਾਹਿਬ।
ਫਿਰ ਦਿਖਾਉਂਦੇ ਆ।
ਚੱਲ ਮਿਲਦੇ ਆ।
ਉਹ ਆ ਜਾ ਮਿਸਤਰੀ ਆ। ਸਾਡਾ ਮਿਸਤਰੀ ਲੰਬਾ ਲੰਬਾ ਬਹੁਤ ਆ।
ਹੈਗਾ 6 ਫੁੱਟ ਦਾ।